ਹੋ ਗਿਆ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਤਾਂ ਮੀਟਿੰਗ ਹੋਈ ਜੀ ਗੁਰਦੁਆਰਾ ਸ਼੍ਰੀ ਬੀੜ ਗੁਰੂ ਜੰਡ ਸਾਹਿਬ ਵਿਖੇ ਸ਼੍ਰੀ ਚਮਕੌਰ ਸਾਹਿਬ ਮੋਰਚੇ ਦੀ ਟੀਮ ਦੀ। ਉਹਦੇ ਵਿੱਚ ਜਿਹੜੀ ਪਿਛਲੇ ਦਿਨੀ ਦਿੱਲੀ ਦੇ ਵਿੱਚ ਐਨਵਾਇਰਮੈਂਟ ਮੰਤਰੀ ਨੇ ਜਿਹੜੇ ਯਾਦਵ ਜੀ, ਉਹਨਾਂ ਨੂੰ ਜਿਹੜੀ ਪ੍ਰੈਜੈਂਟੇਸ਼ਨ ਦੇ ਕੇ ਆਏ ਸੀਗੇ, ਉਹਦੇ ਬਾਰੇ ਵਿਚਾਰ ਵਟਾਂਦਰੇ ਹੋਏ, ਕਿਉਂਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵੱਖ-ਵੱਖ ਵਿਭਾਗਾਂ ਦੀਆਂ ਟੀਮਾਂ ਨੇ ਆਉਣਾ, ਜਿਨ੍ਹਾਂ ਨੇ ਆ ਕੇ ਜੋ ਅਸੀਂ ਇਤਰਾਜ਼ ਉੱਥੇ ਦੇ ਕੇ ਆਏ ਉਹਨਾਂ ਨੂੰ ਘੋਖਣਾ, ਪਰਖਣਾ ਵੀ ਇਹ ਸਹੀ ਹੈਗੇ ਆ ਜਾਂ ਕਿਤੇ ਕੋਈ ਝੂਠੇ ਇਤਰਾਜ਼ ਤਾਂ ਨਹੀਂ ਹੈ ਜਾਂ ਝੂਠੀਆਂ ਗੱਲਾਂ ਤਾਂ ਨਹੀਂ ਹੈ। ਉਹਦੇ ਬਾਰੇ ਅੱਜ ਇਲਾਕੇ ਨੂੰ ਜਾਗਰੂਕ ਵੀ ਕੀਤਾ ਤੇ ਇਲਾਕੇ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਥੋੜਾ ਸੁਚੇਤ ਰਹਿਣਾ, ਜਾਗਰੂਕ ਰਹਿਣਾ। ਹੋ ਸਕਦਾ ਬਹੁਤ ਛੋਟੀ ਕਾਲ ਦਿੱਤੀ ਜਾਵੇ ਵੀ ਤੁਹਾਨੂੰ ਸਾਰਿਆਂ ਨੂੰ ਇੱਕ ਦਿਨ ਪਹਿਲਾਂ ਹੀ ਦੱਸਿਆ ਜਾਵੇ ਇਕੱਠ ਕਰਨ ਬਾਰੇ, ਜਿੱਥੇ ਟੀਮਾਂ ਦੇ ਮੂਹਰੇ ਇਕੱਠ ਹੋਣਾ। ਜਿਵੇਂ 30 ਅਪ੍ਰੈਲ ਨੂੰ ਆਪਾਂ ਨੇ ਇਕੱਠ ਕਰਕੇ ਪੇਪਰ ਮਿਲ ਨੂੰ ਭਜਾਇਆ ਸੀਗਾ, ਉਵੇਂ ਹੀ ਹੁਣ ਮਹਿਕਮੇ ਨੇ ਆਉਣਾ, ਉਹਨਾਂ ਮੂਹਰੇ ਵੀ ਅੱਗੇ ਆਪਾਂ ਨੇ ਆਪਣੇ ਇਤਰਾਜ਼, ਆਪਣੀ ਜਿਹੜੀ ਪ੍ਰੈਜੈਂਟੇਸ਼ਨ ਉਹ ਦੇਣੀ ਆ। ਇਹਦੇ ਲਈ ਅਸੀਂ ਬੇਨਤੀ ਕਰਦੇ ਹਾਂ ਇਲਾਕਾ ਸ਼੍ਰੀ ਚਮਕੌਰ ਸਾਹਿਬ ਨੂੰ ਕਿ ਉਹ ਸਾਰੇ ਜਣੇ ਉੱਥੇ ਇਕੱਠੇ ਹੋ ਕੇ ਤੇ ਮੋਰਚੇ ਵੱਲੋਂ ਬੁਲਾਈ ਹੋਈ ਜਿਹੜੀ ਕਾਲ ਦਿੱਤੀ ਜਾਊਗੀ ਉਹਦੇ ਤੁਰੰਤ ਪਹੁੰਚਣ ਤੇ ਇੱਕ ਮੁੱਠ ਹੋ ਕੇ ਏਕੇ ਦਾ ਸਬੂਤ ਦਿੰਦੇ ਹੋਏ ਆਪਾਂ ਜਿਹੜੀ ਇਹ ਸਾਡੀ ਜੀਆ ਘਾਤ ਕਰਨ ਵਾਲੀ, ਇਨਸਾਨੀਅਤ ਨੂੰ ਮਾਰਨ ਵਾਲੀ ਫੈਕਟਰੀ ਨੂੰ ਆਪਾਂ ਉੱਥੋਂ ਭਜਾ ਸਕੀਏ ਜੀ। ਸਾਡੀ ਬੇਨਤੀ ਪ੍ਰਵਾਨ ਕਰੇ। ਇਲਾਕੇ ਨੂੰ ਬਹੁਤ ਛੇਤੀ ਦੱਸਿਆ ਜਾਊਗਾ, ਜਾਗਰੂਕ ਕੀਤਾ ਜਾਊਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜੀ ਇੱਕ ਸਾਡਾ ਕਦਮ ਦੂਰ ਆ, ਉਹ ਜਿੱਤ ਆਪਾਂ ਜਿੱਤ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।